Hello and welcome back to guys. So guys, ਸਾਰਿਆਂ ਤੋਂ ਪਹਿਲਾਂ ਸਭ ਨੂੰ ਹੈਪੀ ਲੋਹੜੀ ਜੀ, ਤੇ ਉਮੀਦ ਕਰਦੇ ਹਾਂ ਲੋਹੜੀ ਸਾਰਿਆਂ ਲਈ ਵਧੀਆ ਹੋਵੇ। ਤੇ ਗਾਇਜ਼, ਹੁਣ ਪਤੰਗ ਉਡਾਉਣ ਲਈ ਚੜ੍ਹੇ ਆ ਕੋਠੇ ਤੇ। ਦੁਪਹਿਰ ਹੋ ਗਈ ਆ ਵੈਸੇ ਤਾਂ, ਪਹਿਲਾਂ ਰੋਟੀ ਪਾਣੀ ਖਾ ਕੇ ਵਿਹਲੇ ਹੋਣਾ ਹੋਏ ਮਸਾਂ। ਤੇ ਭੂਆ ਦਾ ਮਾਂਡੂ, ਚਾਚੇ ਦੀ ਕੁੜੀ, ਭਤੀਜਾ ਵੱਡਾ, ਭਤੀਜਾ ਛੋਟਾ।
ਇਹ ਸੰਤਰੀਆ ਮੋਟੇ ਦਾ
ਤੇ ਹੁਣ ਤੁਹਾਨੂੰ ਦਿਖਾਉਨੇ ਗਾਇਜ਼ ਮਾਹੌਲ ਚਾਲ ਕਿੱਦਾਂ ਪਤੰਗ ਪਤੰਗ ਉੱਡਦੇ ਆ, ਕਿ ਵੜਦੇ ਆ ਕਿ ਵਡਾਉਂਦੇ ਆ।
ਆਪਣੇ ਲਾਗੇ ਕੋਈ ਤੇ ਪੇਚਾ ਕਿਹਦੇ ਨਾਲ ਲੱਗਣਾ?
ਡੋਰਾ ਆਪਾਂ ਚਾਈਨਾ ਡੋਰ ਨਹੀਂ ਲਿਆਂਦੀ ਐਤਕੀ, ਧਾਗਾ ਡੋਰ ਲਿਆਂਦੀ ਹੈ ਜੀ।
ਜੀ ਚਾਈਨਾ ਵਾ ਜੀ ਚਾਈਨਾ।
ਭੈਣ
ਹਾਏ ਬਾਹਰ ਦੇ ਕੋਈ ਛੱਡ ਦੇ।
ਐਵੇਂ ਮਜ਼ਾਕ ਕਰਦਾ, ਐਵੇਂ ਨਾ ਸੀਰੀਅਸ ਲੈ ਜਾਓ ਵਲੌਗ ਵਾਲਿਓ।
ਜੀ ਉਹ ਵੇਖੋ ਮੋਨੋਫਿਲ ਦਾ ਗੱਟੂ। ਰਾਤੀ ਇਹ ਤੇ ਚਾਈਨਾ ਸਲੂਨਾ ਪ੍ਰਮੋਟ ਤੇਰੇ ਤੁਹਾਡੇ ਵਾਲੀ ਕਰਿਆ।
ਚਾਈਨੀਜ਼ ਨੂੰ ਜਮਾਂ ਨਹੀਂ ਪ੍ਰਮੋਟ ਕਰਨਾ ਹੁਣ ਆਪਾਂ। ਕਬੀਰ, ਇੱਧਰ ਆ ਪੁੱਤ, ਹੈਲੋ ਕਰਦੇ ਸਾਰਿਆਂ ਨੂੰ। ਹੈਲੋ।
ਮੰਮਾ, ਮੈਨੂੰ ਤਾਂ ਦੇ।
ਹੈਂ, ਕੀ ਦਿਖਾਈ? ਛੱਡ ਜਾ ਸਾਰਿਆਂ ਨੂੰ।
ਹੈਲੋ।
ਹੈਲੋ ਕਹਿ ਕੇ ਆਵੇ ਮੇਰਾ
ਆ ਮੋਟੇ ਦਾ
ਉਹ ਦੱਸਦਾ ਪਿਆ ਵਾ, ਉਹ ਦੱਸਦਾ ਪਿਆ।
ਗੁੱਡਾ। ਪਤੰਗ ਦਿਖਾ ਦੇ ਸਾਰਿਆਂ ਨੂੰ, ਪਤੰਗ ਦਿਖਾ ਦੇ।
ਲੱਗਾ ਨੀ ਦੇਖੀ। ਵਾਹ ਵਾਹ ਵਾਹ।
ਆਹ ਲੱਗਣ ਦੀ ਦਿੱਤਾ ਪੰਮ ਆਂਦਾ ਲੈ।
ਫੜਦਾ ਲਾਡੀ। ਓ ਬੱਲੇ, ਇੱਧਰ ਮੜਾ, ਇੱਧਰ ਮੜਾ ਐਕਸਪ੍ਰੈਸ਼ਨ ਦੇ ਦੇ। ਆ ਨਾਈਸ।
ਪਿੰਡ ਵੇਲ ਕਰ ਰਹਾ ਬਸ। ਉਹ ਕਹਿੰਦਾ ਹੁਣ
ਅਰੇ ਪੂਜਾ ਗੱਟੂ ਪਕੜ ਕੇ ਡੋਰਾ ਛੋੜਤੀ ਹੋਈ।
ਬਸ ਇੱਕ ਦੀ ਬਾਅਦ ਲੈਣ ਦੇ ਆਪਣਾ, ਫੇਰ ਨੀ ਆਪਾਂ ਲਈਦੇ।
ਉਹ ਗੁੱਡਾ ਫਿਰਦਾ, ਤੁਹਾਨੂੰ ਤਾਂ ਦਿਖਦਾ ਨਹੀਂ ਹੋਣਾ ਕਿਉਂਕਿ ਧੁੱਪ ਬੜੀ ਆ।
ਉਹ ਹਵਾ ਬਦਲ ਜਾਂਦੀ ਆ।
ਹੁਣ ਆ ਡੋਰਾ ਚੱਕ, ਇਹਨੂੰ ਸੁੱਟ ਕੇ ਪਾਸੇ। ਆ ਕਬੀਰ, ਪੈਰਾਂ ਚੋਂ ਕੱਢ ਲਾ ਪੁੱਤ ਡੋਰਾ। ਗਾਇਸ, ਆ ਆਪਣਾ ਮੰਜਾ
ਡਾਕਟਰ ਉਹ ਹਰਾਇਆ ਵੱਢਨੇ ਹੁਣ।
ਆ, ਪਤੰਗ ਵਾਲਾ ਸਟਾਲ ਕਿਹੜਾ?
ਆਹ ਜਿਹੜਾ ਬੰਦਾ।
ਚੱਕੋ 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 ਚੱਕੋ।
ਓ ਯਾਰ, ਉਹ ਕਿੱਥੇ ਅੜ ਗਈ ਓਏ?
ਕੰਧ ਵੱਜ ਗਈ।
ਚੜਾਈ ਚੜਾਈ ਚੜਾਈ। ਆ ਜੈ ਹੋਰ ਦੱਸ ਤੂੰ ਕਿਹੜਾ ਲਾਉਣਾ ਹੀ ਹੁਣ? ਉਂਗਲ ਰੱਖ ਤੂੰ।
ਚਿੱਬ ਕੱਢੀ ਆਉਂਦਾ ਮੁੰਡਾ ਸਾਡਾ।
ਕਹਿ ਕਹਿ ਕੇ ਵੱਢਣੇ ਆਪਾਂ, ਕਹਿ ਕਹਿ ਕੇ ਵੱਢਦੇ ਪੰਜ ਸੱਤ।
ਕਿੰਨੇ ਵੜਤੇ ਆ? ਪੰਜ ਵੜਤੇ ਗਾਇਸ,
ਦੋ ਤੇ ਮੈਂ ਹੱਥੋਂ ਤੋੜਤੇ।
ਹੁਣੇ ਆਏ ਸੀ ਉੱਠ ਕੇ।
ਬੜਾ ਸੱਚੀ ਆ। ਆਹ ਫੜ,
ਆ ਵੀ ਆ ਛੱਜ ਜਿਹਾ ਵੀ ਵਧੀਆ
ਜਿਹੜਾ ਮਰਜ਼ੀ ਲਾ ਲਾ, ਪਰ ਨਾਲ ਨਹੀਂ ਲੱਗੇ, ਨਾਲ ਨਹੀਂ ਲੱਗਾ ਤੂੰ ਹੀ ਆ।
ਨਹੀਂ, ਥੱਲੜਾ ਟੇਪ ਜੇ ਲਾ ਆਹੋ, ਕਿਹੜਾ ਹੁਣ ਹੁਣ ਕਿਹੜਾ ਇਹਨੂੰ ਪਾਉਣੀਆਂ ਤਲਾਵਾਂ?
ਨਾ ਨਾ, ਲੰਡਨ ਵਾਲਾ
ਲੰਡਨ ਯੂਕੇ ਬ੍ਰਿਜ ਵਾਲਾ।
ਜੱਟ ਲੰਡਨ ਪਹੁੰਚ ਗਿਆ।
ਵੱਡਾ ਬਾਅਦ ਚ ਡਾਲਿਓ ਆਪਣੇ ਚੱਪੜ ਡਾਲੋ।
ਓਏ
ਕਿਉਂ, ਇਹ ਕੀ ਕਹਿੰਦਾ ਤੈਨੂੰ?
ਇਹ ਮੇਰਾ ਫੇਵਰਟ
ਉਹ ਫੇਵਰੇਟ ਕੀ ਫੇਵਰੇਟ ਵਧਾਉਣ ਵਧਾਉਣ ਦਾ ਮਜ਼ਾ ਬੜਾ ਆਉਂਦਾ ਈ।
ਜਾ ਵੇ ਪਾਪਾ ਆਪਣੇ ਕੋਲ ਜਾ ਕੇ ਬਹਿ ਤੂੰ।
ਜਿਵੇਂ ਮੇਰਾ ਡੈਡੀ ਹੈ ਉਹ ਵਾ।
ਹੋਣੀ ਇਹ ਲੱਫੜ ਮਾਰੀ ਮਾਰੀ।
ਓਏ ਹੌਲੀ ਬੋਲੋ ਓਏ। ਉਹ ਡੋਰਾ ਤਾਂ ਨਾ ਚੜੋਗੇ, ਡੋਰਾ ਖਲਾਰੀ ਹੋਈ ਆ ਇੱਧਰ, ਐਵੇਂ ਨਾ ਗੁੰਝਲਾਂ ਪਾ ਦਿਓ।
ਹਾਂ, ਹੁਣ ਜੀ ਉੱਡੇ। ਪਹਿਲਾਂ ਤਾਂ ਗੁੱਡੇ ਉੱਡੇ ਨਹੀਂ, ਹੁਣੇ ਹੀ ਉੱਡੇ ਆ। ਕਬੀਰ ਆਵੇ, ਹੈਲੋ।
ਹਾਈ ਕਰਦੇ। ਇੰਨਾ ਵਾ ਆਪਣਾ ਵੱਢਿਆ ਵਾ ਦਾਦੀ ਦਾਦੀ ਦੇ ਨਾਲ ਹੀ ਵੱਢ ਦੇ ਮੀਂਹ ਤੇ ਬੈਠੇ ਤੇ ਜਾਓ।
ਉਹ ਵੇ, ਉਹ ਦੇ ਵਢਾਉਂਦੇ ਢਾਉਣ ਵੇ।
ਓਏ ਡੋਰਾ ਹੀ ਨਾਲੇ ਗੰਢਾਂ ਜਿਹੀ ਵਾਲੀ ਆ ਜਿਹੜੀ ਤੂੰ ਡਾਤੀ ਆ। ਹੁਨਰ ਦੀ ਡੋਰਾ।
ਆ ਬਾਬਾ ਰੀ ਡਰਾ ਰਹੀ ਹੂੰ।
ਹੁਨਰ ਤੇਰਾ ਨਾਂ ਰੋਸ਼ਨ ਹੋ ਜਾਣਾ ਜੇ ਤੇਰੀ ਡੋਰਾ ਨਾਲ ਗੁੱਡਾ ਵੱਢਿਆ ਗਿਆ ਏ।
ਹੁਣ ਘਰ ਦੇ ਘਰਦਿਆਂ ਨਾਲ ਹੀ ਭੇਜੇ।
ਹੈ ਹੁਨਰ ਏ, ਹੁਨਰ ਤੇਰਾ ਨਾਂ ਰੋਸ਼ਨ ਹੋ ਜਾਣਾ।
ਲਾ ਕੇ ਪਾ ਲਿਆ।
ਵੀਰਾ ਵਧਿਆ ਬੜਾ ਉਹਦਾ ਗੁੱਡਾ ਅਸਲ 'ਚ।
ਓਏ ਉਹ ਗੁੱਡਾ ਵਧੀਆ ਹੀ ਲਾਡੀ ਜਿਹੜਾ ਕਟਾਇਆ ਗਿਆ ਤੇਥੋਂ।
ਚੱਲ ਕਟਾਉਣ ਨੂੰ ਲਿਆਂਦੇ ਆਪਾਂ।
ਮੇਰਾ ਕੋਈ ਕਸੂਰ ਨਹੀਂ।
ਐ ਵੀਰੇ ਨੇ ਮਤਲਬ ਥੱਲੇ ਉਡਾ ਉਡੂ ਲੈਣਾ। ਉਹ ਵੇਖਿਆ
ਅੜ ਗਿਆ। ਨਹੀਂ ਨਹੀਂ ਨਹੀਂ, ਚੱਕਦੇ ਸੀ ਦੇ ਵੀਰੇ।
ਬੇਇੱਜ਼ਤੀ ਹੈ ਤੇਰਾ ਬਾਬਾ ਵੱਡਾ ਤੇ ਆ ਜਿਹੜਾ ਪਤਾ ਨਹੀਂ ਠੰਡੇ ਵੱਢ ਜਾਣਾ।
ਭਾਪੇ ਨੂੰ ਕਹ ਪਹਿਲਾਂ ਚਵਾਰੇ ਤੋਂ ਤਾਂ ਤਾਂ ਕਰ।
ਨੋ, ਨਹੀਂ, ਤੇਰੀ ਵਾਰੀ ਨਹੀਂ ਆਈ।
ਉਹ ਤੂੰ ਨਹੀਂ ਡਾਉਣਾ ਗੁੱਡਾ?
ਚੱਲ ਵਢਾਓ ਨਹੀਂ ਤਾਂ ਮੈਂ ਡਾਵਾਂ।
ਹਾਂਜੀ।
ਤੂੰ ਵੇਖਣ ਵਾਲੀ ਆ ਕਿ ਲੁੱਟਣ ਵਾਲੀ ਆ?
ਏ ਭਾਈ,
ਇਹ ਲੁੱਟਣ ਤੇ ਰੱਖੀ ਇਹ।
Like, comment, subscribe.
Ladi ਚਾਚੂ, ਆਪਣਾ ਗੁੱਡਾ ਸਾਈਡ ਰੱਖੋ। ਗ੍ਰੀਨ ਡੋਰਾ ਸਾਡੇ ਤੋਂ ਹੀ ਲੱਗਣਾ ਲੱਗਣ ਤੇ ਆ ਗਿਆ ਨਾ, ਲੱਗਣਾ ਤੁਹਾਡੇ ਨਾਲ।
ਫੋਟੋ ਨਹੀਂ, ਮੈਂ ਉਹ ਵੀਡੀਓ ਕਰਦਾ ਪਿਆ। ਗੁੱਡਾ ਬਹੁਤ ਸੋਹਣਾ ਆਉਂਦਾ ਪਿਆ। ਕੋਈ ਨਾ ਪੈਂਦੀ ਵੀ ਕੱਟ ਦਾਂਗੇ ਤੈਨੂੰ। ਇੱਧਰ ਚੈੱਕ ਕਰ।
ਤੈਨੂੰ ਕਰ ਦਾਂਗੇ ਕਲਿੱਪ ਸੈਂਡ।
ਗੁੱਡ।
ਐ ਇੱਥੇ ਰਹਿ ਵੀਰੇ ਦੀ ਵੀਡੀਓ ਪੂਰੀ ਜ਼ਬਰਦਸਤ ਆ ਰਹੀ ਆ। ਰੀਲ ਭੇਜ ਦੂੰਗਾ ਵੀਰੇ ਤੈਨੂੰ ਕੱਟ ਕੇ ਮੈਂ।
Thank you.
ਖਿੱਚਾ ਲਾ ਇੱਕ।
ਉਹ ਖਿੱਚੀ ਜਾਂਦਾ।
ਇਹਦੇ ਪੱਲੇ ਕੀ ਹੈ?
ਗੁੱਡਾ ਖਿੱਚੋ ਖਿੱਚੀ ਹੋ ਗਿਆ ਕੰਮ।
ਖਿੱਚਦੇ ਵੀਰੇ, ਖਿੱਚਦੇ।
ਖਿੱਚਦੇ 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 ਖਿੱਚਦੇ।
ਆਪਣਾ
ਮੰਮੀ ਆ ਗਈ, ਮੰਮੀ ਆ ਗਈ।
ਬੇ ਬਾਬੇ।
ਮੰਮੀ ਹੈਲੋ ਕਰ ਇੱਧਰ। Hello, hi guys, happy Lohri.
Lohri, happy Lohri.
ਹਾਂ, ਹੈਪੀ ਲੋਹੜੀ। ਕਿਹਾ ਤੈਨੂੰ ਅਕਲ ਹੈ ਨੀ ਗੀ।
ਉਹ ਮੁੰਡਾ ਲੁੱਟੀ ਜਾਂਦਾ ਸੀ, ਉਹਦਾ ਹੀ ਵੱਢਤਾ।
ਲੈ ਵੀ ਉਹਨਾਂ ਤੇਰਾ ਨਾਂ ਰੋਸ਼ਨ ਹੋ ਗਿਆ ਤੇਰੀ ਡੋਰਾ ਦਾ।
ਆਏ ਇੱਕ ਵੀਰ ਵੇਖੀ ਖੁਸ਼ ਹੁੰਦਾ।
ਵੇ ਇੱਥੇ ਇੰਨੀ ਇੰਨੀ ਘਟਾਉਣ ਦਾ ਜ਼ਿਆਦਾ ਨਜ਼ਾਰਾ ਈ।
ਕਬੀਰ ਉਹ ਉਹ ਫਿਰ ਥੱਲੇ ਡੋਰਾ ਦਾ ਕਰਤਾ ਹੀ ਕੰਮ ਵੀਰੇ ਨੇ। ਇੱਧਰ ਇੱਧਰ ਇੰਦੇ ਵਾਲੀ ਦਾ।
ਪਾਪਾ, ਇੱਧਰ ਆ ਜਾ ਆਪਣੀ ਵਾਲੀ ਸਾਈਡ।
ਜਿੰਦਾ ਲੱਗ ਗਿਆ ਹੁਣ ਗੁੱਡਾ ਰਹਿੰਦਾ।
ਉਹ ਵੱਡੋ।
ਨਹੀਂ, ਮੈਂ ਵੀ ਵੱਡੇ ਆ।
ਨੀਲਾ ਵੱਡੋ।
ਇਹਨੇ ਵੱਡੇ ਵਢਾਏ ਆ, ਵਢਾਏ ਆ ਡਾਕਟਰ ਡਾਕਟਰ ਨੇ
ਲਾਡੀ ਨੇ ਵਢਾਏ ਸਾਰੇ, ਮੈਂ ਤਾਂ ਨਹੀਂ ਵਢਾਇਆ ਕੋਈ।
ਉਹ ਜਾ, ਆ ਗੱਲ ਗਲਤ ਆ।
ਵਢਾਏ ਆ।
ਚਾਚੂ ਨੇ ਉਡਾਏ ਆ, ਉਡਾਏ।
ਚਾਚੂ ਨੇ ਵਢਾਏ ਆ।
ਉਹ ਚਾਚੂ ਨੇ ਨਾ ਵਢਾਏ ਇਹਦੇ।
ਦੋ ਤਿੰਨ ਵੱਡੇ ਮੈਂ ਆਪਣੇ ਹਿੱਸੇ ਦੇ।
ਕਬੀਰ ਖੈਂਚਾ ਲਾ ਦੇ, ਲਾ ਦੇ, ਲਾ ਦੇ, ਲਾ ਦੇ, ਖੈਂਚਾ ਲਾ ਦੇ। ਓਏ ਉੱਡ ਚੱਲੇ ਈ, ਉਹ ਕਬੀਰ ਉੱਡ ਚੱਲਿਆ ਈ, ਕਬੀਰ ਉੱਡ ਚੱਲਿਆ, ਆਵਾਜ਼ ਆ ਰਹੀ ਆ। ਉਹ ਕਬੀਰ ਦਾ ਪਤੰਗ।
ਉਹ ਹੈਗੀ ਉਹ ਟੇਪ।
ਮੈਂ ਫੜਿਆ ਵਿੱਚੋਂ, ਡਰਨਾ ਤੂੰ।
ਪੈਸੇ ਦੇ, ਉਹ ਟੇਪ ਲਿਆਈਏ। ਫਿਰ ਦੇ ਦੇ ਪੰਜ ਰੁਪਏ।
ਸਾਰੇ ਗੁੱਡੇ ਵਢਾ ਲਏ ਆਪਾਂ। ਵੀਹ ਪੱਚੀ ਗੁੱਡੇ ਦਾ ਵਢਾ ਦੇ ਹੋਣੇ ਆਪਾਂ, ਜ਼ਿਆਦਾ ਹੀ ਵਢਾ ਦੇ ਹੋਣੇ। ਪਹਿਲਾਂ ਬੜੀਆਂ ਗਾੜੀਆਂ ਮਾਰ ਦਿੰਦੇ ਨਾ। ਆ ਵਢਾ ਕੇ ਵੀਹ ਗੁੱਡੇ ਆ ਪਿਆ ਹੀ। ਸਾਰੇ ਗੁੱਡੇ ਵਢਾਉਣ ਤੋਂ ਬਾਅਦ ਦਾ ਦ੍ਰਿਸ਼।
ਟੈਲੈਂਟ ਪਰਸਨ।
ਟੈਲੈਂਟ ਨਿਰਾ ਹੀ ਟੈਲੈਂਟ ਚੱਕੀ ਫਿਰਦਾ ਗੁੱਡੇ ਵਢਾਉਣ ਦਾ।
ਪੂਰਾ ਵੱਡੇ ਵੀ ਆ ਜੇ ਵਢਾਏ ਆ ਤੇ।
ਕਿੰਨੇ ਵੱਡੇ, ਗਿਣਤੀ ਦੱਸ।
ਵੱਡੇ ਹੋਣੇ ਪੰਜ ਸੱਤ ਕੋਈ।
ਹਾਂ।
ਹਾਂ।
ਨਹੀਂ।
ਸਿੰਮਾ ਜੀ ਆ ਚੁੱਕੇ ਨੇ ਪਤੰਗ ਲੈ ਕੇ।
ਚਾਚੀ ਜੀ।
ਆਇਆ ਆਇਆ, ਸਿੱਧਾ ਤਾਂ ਹੀ ਆ ਜਾ।
ਚਾਚੀ ਜੀ, ਛੇਤੀ ਆ। ਆ ਡਰਦੀ ਤੂੰ ਡਰਦਾ, ਅਸੀਂ ਤੇਰੇ ਪਿੱਛੇ ਤੁਰਦੇ
ਆ ਰਹੇ ਸਿੰਮਾ ਜੀ ਲੋਕ ਲਗਾਤੇ ਹੋਏ। ਸਿੰਮਾ ਜੀ, ਸ਼ੁਰੂ ਕੀਤਾ ਹੈ ਕੰਮ ਕੀਤਾ ਆ। ਲਓ ਜੀ, ਤਾਂ ਫਾਈਨਲੀ ਸਿੰਮਾ ਜੀ ਆ ਚੁੱਕੇ ਨੇ। ਸਿੰਮਾ ਜੀ ਗੁੱਡੇ ਲੈ ਕੇ।
ਕਿਵੇਂ ਠੀਕ ਹੋ ਜੀ?
ਸਿੰਮਾ ਜੀ, ਕੀ ਹਾਲ?
ਚਲੋ ਜੀ।
ਲਓ ਜੀ, ਗੁੱਡੇ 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 ਗੁੱਡੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੋ ਸੌ ਦੇ ਗੁੱਡੇ ਵਡਾਉਣ ਤੋਂ ਬਾਅਦ ਸਿੰਮਾ ਜੀ ਤੋਂ ਗੁੱਡੇ ਮੰਗਾਏ ਗਏ ਨੇ।
ਕੀ ਬਾਤ, ਹੋਰ ਲਿਆਉਣੇ ਥੋੜੇ ਲਿਆਂਦੇ ਫਿਰ ਇਹ ਯਾਰ, ਮੈਂ ਤਾਂ ਕਿਹਾ ਕਿਤੇ।
ਅਰੇ ਉਹ ਨਹੀਂ, ਇੰਨੇ ਹੀ ਬੜੇ ਆ, ਵਢਾਈ ਜਾਂਦੇ ਉਦੋਂ ਦੇ।
ਹਾਂਜੀ।
ਬਹੁਤ ਆ ਤੇਰੇ ਉੱਥੇ ਉਹ ਮੈਨੂੰ ਕਹਿੰਦੇ ਸੀ ਆ ਜਾ, ਵੀਡੀਓ ਕਾਲ ਕਰਦੇ ਸੀ, ਕਹਿੰਦਾ ਢਿੱਡ ਇਦਾਂ ਹੀ ਆ ਵੀਰਾਂ ਵਾਲੇ।
ਢਿੱਡ ਕਿੱਡਾ ਹੋਇਆ ਬਲਾਡੀ ਤੇਰਾ। ਐ ਲੈ ਖਿੱਚਣ ਦਾ ਆ ਟੈਟੂ ਖਾ।
ਇਹਨੂੰ ਚੈੱਕ ਕਰ।
ਇਹ ਬਣਾ ਟੈਟੂ, ਟੈਟੂ ਦਿਖਾਈ। ਦੁੱਖ ਸੰਤੋਖ ਗਿਆਨ ਹਿੰਮਤ ਵਾਧਾ। ਲਓ ਜੀ, ਬਹੁਤ ਘੱਟ ਤੋੜ ਲੱਗਾ ਆਪਾਂ।
ਹੁਣ ਇਹਦੇ ਬਾਰੇ ਮੈਨੂੰ ਪੁੱਛਣਾ ਨਹੀਂ ਤੁਸੀਂ ਕੁਛ।
ਦੋ ਦੋ ਸੌ ਦੇ ਗੁੱਡੇ ਵਢਾ ਚੁੱਕਿਆ ਬੰਦਾ ਅਜੇ ਤੱਕ।
ਉਹ ਦੋ ਸੌ ਦੋ ਸੌ ਕੀ ਹੁੰਦਾ ਆ? ਦੋ ਸੌ ਤਾਂ ਆਪਣੇ ਲਈ ਕੁਝ ਨਹੀਂ ਆ। ਅੱਜ ਜਿਹੜੇ ਜਿੰਨੇ ਪੈਸੇ ਉਹਨਾਂ ਨਾਲੇ
ਲਿਆ ਉਹਨਾਂ ਦੇ ਡੋਰਾ ਯਾਰ।
ਉਹਦੀ ਤਰ੍ਹਾਂ ਟੁੱਟ ਗਈ।
ਉਹ ਗੁਰੂਆ, ਤੁਸੀਂ ਉਹ ਵੇਖੋ, ਉਹ ਕਹਿੰਦਾ ਆ ਗੁੱਡਾ ਕਦੋਂ ਦਾ ਉੱਡਣ ਡਿਆ।
ਉਹ ਨਾ ਉਹਨਾਂ ਕਈ ਟੂਣਾ ਤਾਣਾ ਕਰਕੇ ਡਾਇਆ ਸੀ।
ਟੂਣਾ ਕਰਕੇ ਡਾਇਆ ਕਹਿੰਦੇ ਗੁੱਡਾ।
ਇੱਧਰ ਸ਼ਹਿਰ ਡਾ ਲੈਂਦੇ ਗੁੱਡੇ, ਇੱਥੇ ਆਪਣੇ ਘਰੇ ਆ ਜਾਂਦੇ।
ਵਾਵਾ ਉੱਡਦਾ ਸੀ।
ਗੁੱਡੇ ਬਹੁਤ ਉੱਡਦੇ ਸ਼ਹਿਰ ਤੇ ਯਾਰ।
ਹੈਂ, ਕਿੱਥੇ ਡਾਉਂਦੇ ਉਧਰ ਆਪਣੇ ਉੱਡਦੇ ਏਰੀਏ 'ਚ?
ਵਧੀਆ। ਆਪਣੀ ਛੱਤ ਤੇ, ਆਪਣੀ ਛੱਤ ਤੇ ਵੀ ਡਾ ਲੈਣੇ ਸੀ ਆਪਾਂ। ਡਾ ਵੀ ਡਾ ਗੁੱਡਾ ਗੁੱਡੀ। ਤੇਰਾ ਪਤੰਗ ਦਿੰਦਾ ਦਾ ਪਿਆ ਨਹੀਂ ਉਹ ਪਿਆ ਯਾਰ। ਚੱਲ ਵੀ।
ਪੜਦੇ ਚਾਚੂ ਦੋ ਵੜਾਉਂਦੇ
ਗੱਟਾ ਲਿਆ ਨੇੜੇ ਚੱਕ ਕੇ।
ਚਾਚੂ ਵੜਦੇ ਦੋ।
ਡੋਰ ਸਾਰੀ ਪਈ ਆ।
ਹੈਂ, ਜਿਵੇਂ ਤੇਰਾ ਦਿਲ ਕਰੇ ਵੱਢਣਾ ਝੋਨਾ ਵੱਢ ਸਕਦਾ, ਵਢਾਉਣਾ ਝੋਨਾ ਵਢਾ ਸਕਦਾ।
ਜੇ ਸਵੇਰ ਦੀ ਵੱਡੀ ਕੋਈ ਤੇ ਦੱਸ ਦੇ।
ਉਹ ਗੁੱਡੇ ਬੜਾ
ਆਹੋ, ਪੂਰੇ ਘੈਂਟ ਯਾਰ ਨਾ ਗੁੱਡੇ ਆਪਣੇ।
ਇਹ ਉੜਦੇ ਪੁੱਠੇ ਜਿਹੇ ਬੰਦੇ ਆ।
ਗੁਰੂਆ ਵੇ ਤੂੰ ਲੜਦੀ ਆ, ਮੈਂ ਕਹਿੰਦਾ ਰਹਿਣ ਤੋਂ ਵਢਾਉਣ ਨੂੰ ਡਾਈ ਚੱਲੋ ਇਹਨੂੰ।
ਆਹੋ, ਲਿਆ ਫਿਰ ਆ ਮੜੀ ਮੇਰੇ ਸੀਨ ਬਣਾ ਦੀ ਇੱਥੇ ਫਿਰ।
ਜੱਸ ਮੈਂ ਡਾਲਾ ਆਪਾਂ ਫੇਰ ਹੀ ਵਢਾਉਣਾ ਇਹਨੂੰ।
ਹਲੇ ਚ ਮੇਰਾ
ਉਹ ਮੇਰੀ ਗੱਲ ਸੁਣ ਲਾ, ਮੈਂ ਤੇਰਾ ਮੂੰਹ ਕੁੱਟਣਾ ਜੇ ਗੁੱਡਾ ਬੜੀ ਚਾਹ ਤੇ
ਲੋ ਯਾਰ ਨੂੰ ਆ
ਗਿਆ ਹੀ ਗਿਆ ਹੀ ਲਾਡੀ ਦਾ ਗਿਆ ਹੀ।
ਲੈ ਯਾਰ
ਉਹ ਥੱਲੋਂ ਦੀ ਕਾਹਤੋਂ ਪਾਇਆ ਵਿੱਚ?
ਲੋ ਯਾਰ, ਇਹਨੂੰ ਤੇ ਟੂਟੀਆਂ ਵੀ ਕੋਈ ਹੁੰਦੀਆਂ ਬੰਦੇ 'ਚ।
ਉਹ ਨਹੀਂ ਅਵੇਲੀ ਇਹ ਜਾਣਾ ਹੀ ਲਾਡੀ ਆਪਣਾ
ਸੈਨੇਟਰ ਪਰਸਨ ਦਾ ਬਹੁਤ ਤਜਰਬਾ ਹੁੰਦਾ। ਉਹ ਮੈਕਸੀ
ਨਹੀਂ ਜੀ ਗਈ। ਚੱਲ ਸੁੱਟ ਉੱਤੇ ਸੁੱਟ ਉੱਤੇ ਸੁੱਟ ਉੱਤੇ
ਉਹ ਆਪਣਾ ਗੁੱਡਾ ਤਣ ਲੈਣ ਦੇ ਇੱਕ
ਤੇ ਲੱਗਣ ਹੀ ਆ।
ਤਾਂ ਲੈਣ ਲੱਗਾ ਦਾ ਸੀਗਾ।
ਨੂੰ ਲਿਆਂਦੀਆਂ
ਮੇਰੀ ਗੱਲ ਸੁਣਾ, ਤਲਾਵਾਂ ਪੱਕੀਆਂ ਪਾਈ, ਜੇ ਗੁੱਡਾ ਵੱਢਿਆ ਗਿਆ ਨਾ।
ਐਵੇਂ ਨਾ ਐਵੇਂ ਨਾ ਜਾਈ, ਐਵੇਂ ਨਾ ਗੁੱਡਾ ਜਾਈ ਵਢਾਈ,
ਆਹ ਨਹੀਂ ਤਾਂ ਮੈਂ
ਪੱਕੀਆਂ ਹੁਣ ਬਹਿ ਵੀ ਇੱਕ ਲਾ ਲਾ।
ਇਹੀ ਤਾਂ ਗੱਲ ਏ।
ਮੇਰੀ ਗੱਲ ਮੈਂ ਵੀ ਇੱਕ ਲਿਆ ਕੇ ਨਾਲ ਪੱਕੀਆਂ ਕਰੀਆਂ।
ਉਹ ਤੂੰ ਗੁੱਡਾ ਕਿੰਤੋਂ ਪੁੱਛ ਕੇ ਚੱਕਿਆ ਈ ਹੈਂ?
ਓਏ ਆਹੂ ਅਰੇ ਆ ਗੰਢ ਜਾਪੇ ਮਾਰ ਲੈ।
ਲੈ ਲਿਆ।
ਹੈਲੋ ਅੰਕਲ,
ਪੰਜ ਸੌ ਦੇ ਗੁੱਡੇ ਵਢਾਉਣ ਤੋਂ ਬਾਅਦ ਗੱਭਰੂਆਂ ਦੇ ਮੂੰਹ ਉਤਰੇ ਹੋਏ ਨਜ਼ਰ ਆ ਰਹੇ ਨੇ।
ਨਹੀਂ ਯਾਰ, ਮੈਂ ਫੜਿਆ ਨਹੀਂ ਕੁੜਤਾ, ਮੈਂ ਤਿੰਨ ਵਜੇ ਵਿਹਲਾ ਆਇਆ ਸਕੂਲ ਤੋਂ ਹੀ।
ਅੱਜ ਵਢਾਉਣ ਵਧਾਉਣ ਨਹੀਂ ਦਿਆ ਉੱਥੇ ਕਿਹੜਾ ਗਿਆ
ਮੈਂ ਦੁਕਾਨ ਕੋਲੇ ਆ ਗਿਆ ਯਾਰ, ਫੜਨਾ ਕੁੜਤਾ ਉੱਥੇ ਹੀ ਪਿਆ ਨਹੀਂ ਦੁਕਾਨ ਤੇ।
ਵੀਰ ਮੇਰਿਓ, ਆਪਦੀ ਗੈਰਤ ਨੂੰ ਲਲਕਾਰੋ, ਕੋਈ ਗੁੱਡਾ ਵੱਢ ਲੋ ਯਾਰ, ਚਾਹ ਪੀ ਕੇ ਕਾਇਮ ਹੋ ਜਾਓ। ਹਾਂ ਮੰਮੀ ਬੇਇੱਜ਼ਤੀ ਪੂਰੀ।
ਚਾਹ ਵੀ ਪੀ ਲਈ ਆ।
ਪਤੰਦਰ ਜਿੰਨੇ ਗੁੱਡੇ ਡਾਏ ਸਾਰੇ ਵਢਾ ਲਏ।
ਹੂੰ
ਆਹ ਸਾਡੇ ਕੋਲ ਡੋਰਾ ਹੈ,
ਡੋਰ ਹੀ ਬਾਹਲੀ ਵਧੀਆ ਬਾਬੇ ਆਪਣੀ।
ਇਹਦੇ ਆ ਲਿਆਇਆ ਮਾਝੇ ਵਾਲਾ
ਤੇ ਮੈਂ ਘਰੇ ਕੱਚ ਲਾ ਕੇ ਆਇਆ।
ਭੂਆ ਦਾ ਮਾਂਡੂ ਨਾ।
ਕਹਿੰਦਾ ਅੰਮ੍ਰਿਤਸਰ ਡੋਰ ਬੜੀ ਵਧੀਆ, ਕਹਿੰਦਾ ਡੋਰ ਬੜੀ ਵਧੀਆ ਅੰਮ੍ਰਿਤਸਰ ਦੀ।
ਉਹ ਭਰਾ ਡੋਰ ਵਧੀਆ, ਤੁਸੀਂ ਬੰਦੇ ਮਾੜੇ ਨਿਕਲ ਆਏ, ਮੇਰਾ ਥੋੜਾ ਕਸੂਰ ਆ।
ਤੇ ਤੂੰ ਤੂੰ ਤੂੰ
ਹੈਂ,
ਮੈਂ ਤੇ ਡਾਈ ਕੋਈ ਨਹੀਂ, ਹੁਣ ਕਾਂਟੇ ਸੁੱਟ। ਮੈਂ ਤੇ ਡਾਈ ਕੋਈ ਨਹੀਂ।
ਹਾਂ ਮੰਮੀ ਕਹਿੰਦੀ ਕਾਂਡੀ ਸੁੱਟੋ।
ਅੰਮ੍ਰਿਤਸਰ
ਓਏ
ਲਓ ਜੀ, ਫਾਈਨਲੀ ਗੱਟੂ ਦੇਵਤੇ ਨੂੰ ਮੱਥਾ ਟੇਕਣ ਤੋਂ ਬਾਅਦ ਗੁੱਡਿਆਂ ਦੀਆਂ ਝੜੀਆਂ ਲਾ ਦਿੱਤੀਆਂ ਗਈਆਂ।
ਬੜੇ ਵੜਦੇ।
ਆਹ ਬੰਦੇ ਦੀ ਡੋਰਾਂ ਦੀ ਲਾਜ ਰਹਿ ਗਈ।
ਕੱਟੀਆਂ ਨਾ ਦਾ ਵੱਡੀਆਂ ਆਪਾਂ।
ਇਕੱਠੇ ਹੀ ਗੁੱਡੇ ਵਰਤੇ, ਸਾਰਾ ਪਿੰਡ ਵੇਲਾ ਕਰਤਾ ਜੀ। ਇੱਕ ਆ ਪੈਰਾਂ ਥੱਲੇ ਰੱਖਿਆ ਹੋਇਆ ਜੇ।
ਉਹ ਇੱਕ ਵੀਰ ਵੀ ਆ ਗਿਆ ਜੀ।
ਆ ਗਿਆ, ਆ ਜਾ।
ਕੁਛ ਮੂਸੇ ਵਾਲੇ ਦਾ ਕਮਾਲ ਸੀ
ਕੁਝ ਮੂਸੇ ਵਾਲੇ ਦਾ ਕਮਾਲ ਸੀ ਬਈ, ਤੇ ਕੁਝ ਅਸੀਂ ਜਦੋਂ ਗੱਟੂ ਦੇਵਤੇ ਨੂੰ ਮੱਥਾ ਟੇਕਿਆ ਤੇ ਉਦੋਂ ਗੇਮ ਪੈ ਗੁੱਡੀ ਗੁੱਡੀ ਕਰਤੀ,
ਤੇ ਗੁੱਡੀ ਗੁੱਡੀ ਕਰਤੀ।
ਉਹ ਇਹਨੇ ਆਪ ਗੁੰਗੜੀ ਚੋਂ ਵਢਾ ਲੈਣਾ ਇਹਨੇ ਇਹਨੇ ਹੁਣ ਮਾਇਆ ਮਾਰਨਾ ਹੀ।
ਗੁੱਡੀ ਗੁੱਡੀ ਵੀ ਇਕੱਠੀ ਕਰਤੀ।
ਪੈਕ ਅਪ।
ਨਹੀਂ ਪੈ ਗਿਆ ਸਾਲਿਓ, ਖੜ ਜੋ ਹੁਣ, ਆ ਲਾਸਟ ਗੁੱਡਾ ਵੱਢ ਹੀ ਲਈਏ।
ਇਹਨੇ ਆਪਣਾ ਬਣਾਉਣਾ ਹੁਣ।
ਸਾਰਾ ਪਿੰਡ ਵੇਲਾ ਕਰਤਾ ਆਪਾਂ, ਹੈਨਾ?
ਉਹ ਚੱਲ।
ਚੱਲ
ਢਿੱਲ ਤੇ ਆ ਬਈ, ਢਿੱਲ ਤੇ ਵੱਡੀ ਤੇ ਵੱਢਿਆ ਗਿਆ।
ਨਹੀਂ ਵੱਢਿਆ ਗਿਆ।
ਨਹੀਂ ਹੋਇਆ ਕਿ
ਢਿੱਲ ਤੇ ਆ, ਢਿੱਲ ਤੇ ਆ।
ਨਹੀਂ, ਢਿੱਲ ਤੇ ਆ ਹੁਨਰ ਤੇਰਾ ਜਾਣਾ ਹੀ ਮੈਨੂੰ ਲੱਗਦਾ। ਨਹੀਂ ਗਿਆ ਹੀ ਗਿਆ ਹੀ।
ਗਿਆ ਗਿਆ ਜਮਾਂ ਗਿਆ, ਜਮਾਂ ਗਿਆ ਜੀ।
ਚੱਲ ਤਾਂ ਓਏ ਹੁਨਰ ਇੱਧਰ ਲੈ ਆ, ਇੱਧਰ ਲੈ ਆ ਇੱਧਰ।
ਤੂੰ ਨਹੀਂ ਇੱਧਰ ਲਿਆ, ਇੱਧਰ ਇੱਧਰ ਆ, ਭੱਜ ਗਿਆ ਅੱਗਾ ਤੂੰ ਆ।
ਉਹ ਮੈਂ ਕਲਿੱਪ ਬੜੀ ਵਧੀਆ ਹੋਣੀ ਇੱਧਰ,
ਇੱਕ ਵੱਢ ਲੈਣਾ ਇੱਕ
ਸਾਰਾ ਪਿੰਡ ਆਉਣ ਡਈ।
ਅੱਗੇ ਸਵੇਰ ਦੇ ਖੈਂਚੇ ਮਾਰਨ ਨੇ ਆਪਾਂ।
ਆਏ ਬਣ ਗਿਆ, ਬਣ ਗਿਆ ਕੰਮ ਢਿੱਲ ਵਾਲਾ। ਨਹੀਂ ਅਜੇ ਨਹੀਂ, ਹੁਨਰ ਬਣਿਆ ਕੰਮ। ਉਹ ਡੋਰਾ ਹੀ ਛੱਡਤੀ ਉਹਨੇ।
ਉਹ ਆ ਆ ਆ ਡੋਰ ਵੇਖੀ ਖੁੱਲੀ ਡੋਰ ਚੈੱਕ ਕਰ।
ਪੈ ਗਿਆ ਪੇਚਾ ਕਿ ਨਹੀਂ? ਪੈ ਗਿਆ, ਪੈ ਗਿਆ।
ਪੈ ਪੇ ਤਾਂ ਛੱਡ ਡੋਰ ਛੱਡੀ ਆ ਬਸ।
ਪਤੰਗਾਂ ਆਪਾਂ ਦੋ ਚਾਰ ਹੋਰ ਲੈ ਆਉਣੀ ਸੀ ਭਲਾ ਯਾਰ, ਕਿ ਨਹੀਂ? ਕਿ ਕੋਈ ਗੱਲ ਨਹੀਂ, ਵਾਧੂ ਇੰਨੇ
ਜੇ ਹਿਸਾਬ ਨਾਲ ਬੜੀ ਚਟਨੀਆਂ ਮਿਲਣ ਤਾਂ ਲੈ ਆਵਾਂਗੇ।
ਉਹ ਵੀ ਤਾਂ ਗੱਲ ਚਾਹੀਦੀ ਨਹੀਂ ਹੋਰ ਆਪਾਂ ਨੂੰ।
ਹੁਣ ਪਰੇ ਕਰ ਲਾ ਪੁੱਤ, ਪਤੰਗ ਪੇਚਾ ਪਿਆ ਹੋਇਆ ਆ ਗਿਆ ਯਾਰ।
ਆ ਵੜਤਾ ਹੀ ਵੜਤਾ ਹੀ ਇੱਕ ਦਾ।
ਉਹ ਆਏ ਮਤਰ ਜਿਆ।
ਇਹ ਚਾਹ ਦਾ ਕਮਾਲ ਹੈ ਬਈ, ਜਿਹੜੀ ਚਾਹ ਪੀਤੀ ਨਾ ਤੁਸੀਂ।
ਆ ਵੀ ਆ ਵੀ ਆ ਵੀ ਆ ਵੀ ਆ ਵੀ।
ਆ ਵੀ ਮਾਈਂਡ ਦੇ ਉਹ ਇਹਨੂੰ ਪਰੇ ਉਧਰ ਜਾ ਜਾ ਪੁੱਤ।
ਇਹ ਇਹ ਰੋਇਆ। ਖਿੱਚੀ ਨਾ, ਖਿੱਚੀ ਨਾ, ਖਿੱਚਿਆ ਆਪਣਾ ਜਾਣਾ ਹੀ।
ਇਹ ਪੋਲੇ ਪੈਰੀ।
ਉਹ ਯਾਰ ਤੂੰ ਇੱਧਰ ਨਾ ਰੱਖ।
ਇਹ ਪੈ ਗਿਆ ਨਹੀਂ ਉੱਤੋਂ ਵੀ ਇਹ ਹੁਣ ਪੈਣਾ ਆਪਣਾ ਬੇਟਾ। ਨਹੀਂ ਪਿਆ, ਨਹੀਂ ਪਿਆ, ਨਹੀਂ ਪਰ ਵੀਰਾ ਆਪਣੀ ਬੀਤੀ ਬੜੀ ਹੋਣੀ ਜੇ ਵੱਢਿਆ ਗਿਆ ਤੇ।
ਇਹ ਇਹ
ਹੁਣ ਆਪਾਂ ਇੱਕ ਵੜਤਾ, ਜੇ ਇੱਕ ਵੱਢੇਗਾ ਤਾਂ ਕੀ ਹੋਊਗਾ?
ਨਹੀਂ ਨਹੀਂ, ਆ ਇਹ ਨਹੀਂ ਵਢਾਉਣਾ। ਮੇਰੀ ਗੱਲ ਸੁਣ, ਉਹ ਨਾ ਤੇ ਚਲਾਈਏ ਆਪਾਂ। ਹਾਂ, ਉਹ
ਅੱਛਾ, ਇਹ ਆਪਣੇ ਬੰਦੇ ਦਾ ਹੀ, ਮੈਂ ਕਿਤੇ ਮਗਰੋਂ ਆ ਗਿਆ ਕਿਤੇ।
ਉਹ ਇਹਦੇ ਨਾਲ ਨਾ ਲਾ ਦੀ। ਆ ਚੌਕਾ ਮੈਲਬੌਰਨ ਜੀ ਵਾਲੀ
ਬਣਿਆ ਕੰਮ ਕੋਈ?
ਇਹ ਡਾਕਟਰ
ਉਹ ਲਿਆ ਤੇਰਾ ਉਹ
ਇਹਦੇ ਗੁੱਡੇ ਖਾ।
ਹੁਣੇ ਸੇਕਣ ਲੱਗੇ ਅੱਗ।
ਫਲੈਸ਼ ਤਾਂ ਬੰਦ ਕਰ ਲਓ।
ਨਹੀਂ, ਫਲੈਸ਼ ਕਿਉਂ ਬੰਦ ਕਰ ਲਾ? ਫਲੈਸ਼ ਨਾਲ ਤਾਂ ਗੁਰੂਆ ਚਾਨਣ ਜਿਹਾ ਮਹਿਸੂਸ ਹੁੰਦਾ।
ਉਹ ਤਾਂ ਗੱਲ ਹੈ। ਹਾਂਜੀ, ਹੁਣ ਵੇਲਾ ਅੱਗ ਸੇਕਣ ਦਾ।
ਹਾਂਜੀ, ਇਹ ਤਾਂ ਹੁਣ ਵੇਲਾ ਅੱਗ ਸੇਕਣ ਦਾ।
ਬਾਲੀ ਅਸੀਂ ਲੋਹੜੀ, ਅੱਗ ਸੇਕਦੇ ਹੋਏ। ਹੁਣ ਖਾਵਾਂਗੇ
ਗਾੜੀਏ
Manchurian
Manchurian
ਆ ਅੰਦਰ ਰੱਖ ਕੇ ਭਾਜੀ
with spring roll.
Spring roll. ਬਸ ਚਾਹ ਸਾਡੀ ਆਉਂਦੀ ਪਈ।
ਚਾਹ ਆਉਂਦੀ ਪਈ ਆ।
ਆਪਾਂ ਖਾਂਦੇ ਹਾਂ ਤੇ ਆਨੰਦ ਲੈਂਦੇ ਹਾਂ।
ਮਿਸਟਰ ਬੱਤਰਾ, ਭੂਆ ਮਾਂਡੂ, ਸਿੰਮਾ ਤੇ ਦਾਸ ਹੁਣੀ ਦਿਖਾਉਂਦੇ ਤੁਹਾਨੂੰ ਫਰੰਟ ਕੈਮਰੇ ਨਾਲ ਮੂੰਹ।
ਲਓ ਜੀ, ਦਸ ਹਰੀ ਸਿਮਾ ਜੀ ਖੁਦ। ਲਓ ਜੀ, ਇਹ ਹੈ ਜੀ ਅੱਗ।
ਫਾਈਨਲ ਸਟੇਜ ਚੱਲਦੀ ਪਈ ਆਪਣੇ ਵਲੌਗ ਦੀ ਨਾ।
ਹਾਂਜੀ, ਇਹ ਹੈ ਜੀ ਅੱਗ ਜਿਹੜੀ ਸੇਕ।
ਕਰਨ ਜਾਂਦਾ ਹੁਣ।
ਭਾਂਡੇ ਭੁੰਡੇ ਆਪ ਰੱਖਿਆ ਕਰ ਯਾਰ ਉੱਠ ਕੇ ਇਹਨੂੰ।
ਉਹ ਵੱਡਾ ਬਦਤਮੀਜ਼, ਕੱਲ ਨੂੰ ਵਿਆਹ ਵੀ ਕਰਾਉਣਾ ਹੈ।
ਕੱਲ੍ਹ ਨੂੰ ਤੇਰਾ ਵਿਆਹ ਵੀ ਕਰਨਾ, ਫੇਰ ਕੀ ਜਵਾਬ ਦੇਵਾਂਗਾ ਅਗਲੀ ਨੂੰ?
ਆਹ ਤੇ ਮੈਂ ਭਾਂਡੇ ਮਾਂਜਣ ਦਾ ਕੰਮ ਹੁਣ ਤੋਂ ਸਿੱਖ ਲਾਂ।
ਹੂੰ
ਭਰਜਾਈ ਦੇ ਆ
ਐ ਨਹੀਂ ਵਿਆਹ ਵੀ
ਭਰਜਾਈ ਦੇ ਤਾਂ ਆਖੇ ਲੱਗਿਆ ਕਰੇਗਾ ਨਾ।
ਮਾਤਾ ਨੂੰ ਪੁੱਛ।
ਭਾਂਡੇ ਭੂੰਡੇ ਰੱਖਣੇ ਸਿੱਖ ਲਾ।
ਫੇਰ ਤਾਂ ਕਾਕਾ ਬੱਚਿਆਂ ਨੂੰ ਵੀ ਤਿਆਰ ਆਪ ਕਰਨਾ, ਤੂੰ ਰਹਿਣ ਦੇ, ਤੂੰ ਠੀਕ ਨੀ ਗੀ, ਮੈਂ ਆਪੇ ਕਰ ਲੈਣਾ।
ਹਾਂ, ਆ ਮੁੱਛਾਂ ਨੂੰ ਵੱਟ ਦਿੰਦਾ ਨਾ ਜਿਹੜੇ, ਅਗਲੀ ਨੇ ਮਿੰਟ ਥੱਲੇ ਕਰ ਦੇਣੀ।
ਹਾਂ,
ਉਹ ਤਾਂ ਐ ਹੋਣੀਆਂ
ਉਹ ਤਾਂ ਲੈਣਾ ਹੋਣੇ ਆਟੋਮੈਟਿਕ।
ਫੇਰ ਪਤਾ ਕੀ ਕਹਿਣਾ
ਹਾਂ
ਢੇਲੀ ਮੱਝ ਦੇ ਸਿੰਘਾਂ ਵਾਂਗੂ ਐ ਹੋਣੀਆਂ।
ਮਾਤਾ, ਤੈਨੂੰ ਪਤਾ ਨਹੀਂਗਾ ਉਹ ਆਪ ਨੀ ਠੀਕ ਹੈਗੀ ਗੀ, ਮੈਂ ਕਰ ਲੂੰਗਾ, ਕੋਈ ਗੱਲ ਨਹੀਂ ਕਿ ਨਹੀਂ।
ਹਾਂ, ਸਹੀ ਗੱਲ ਆਂਟੀ ਜੀ, ਚੱਬ ਕੱਢ ਦਿੰਦੇ ਉਹਨੇ
ਹਾਂ
ਫੇਰ ਦੇਖੀ ਤੂੰ।
ਭਾਂਡੇ ਜੀ ਹੁਣੇ ਧੋ ਦੇ ਜੀ।
ਹਾਂ, ਮੈਂ ਰੱਖ ਕੇ ਆਉਣਾ।
ਕਹਿੰਦਾ ਓਏ ਮੇਰੀ ਗੱਲ ਸੁਣ,
ਭਾਂਡੇ, ਉਹ ਤਾਂ ਮੈਂ ਧੋਤੇ ਸੀ।
ਤੁਸੀਂ ਰਮਾਨ ਕਰੋ, ਕੋਈ ਗੱਲ ਨਹੀਂ, ਮੈਂ ਕਰ ਲੂੰ ਬੱਚਿਆਂ ਨੂੰ।
ਮੇਰੀ ਡਾਕਟਰ ਮੇ- ਮੇਰੀ ਗੱਲ ਸੁਣ, ਉਹ ਗੱਲ ਬੰਨੀ। ਕਹਿੰਦਾ ਆਪਾਂ ਖੰਘਣ ਨਹੀਂ ਦੇਈਦੀ, ਕਹਿੰਦਾ ਕਹਿੰਦਾ ਮਤਲਬ ਕੇਅਰ ਕਰੀਦੀ। ਉਹੀ ਪੈੜ ਦੀ ਦੀ ਅੰਦਰ।
ਅਗਲੇ ਨੇ ਤੈਨੂੰ ਗਾਂਹ ਲਾ ਦੇਣਾ।
ਕਹਿੰਦਾ ਖੰਘਣ ਨਹੀਂ ਦੇਈਦਾ।
ਹਾਂ,
ਨਹੀਂ ਬਸ ਹੁਣ ਤੂੰ ਧਿਆਨ ਰੱਖਿਆ ਕਰ, ਠੀਕ ਆ?
ਮਾੜਾ ਮੋਟਾ ਯਾਰ ਹਨਾ, ਹਾਂ ਸਿਆਣਾ।
ਹੋਰ ਕੰਮ ਕੁਮ ਕਰਾਇਆ ਕਰ ਨਾਲ।
ਤੁਸੀਂ ਇਸੇ ਲੈਵਲ 'ਚ ਹੀ ਹੋ, ਕੋਈ ਕੈਟਾਗਰੀ ਸੇਮ ਹੀ ਆਪਣੀ, ਕੋਈ ਗੱਲ ਨਹੀਂ,
ਨਹੀਂ ਕੋਈ ਨਹੀਂ।
ਹਾਂਜੀ, ਇਸ ਨਾਲ ਆਪਣੀ ਆ ਗਈ ਏ ਗੱਲਾਂ ਦੇ ਦੌਰਾਨ ਚਾਹ।
ਭਰਾ ਹੀ ਆਪਾਂ। ਚਾਹ ਵੇਖ ਕੇ ਚਾਹ ਹੀ ਚੜ ਜਾਣਾ।
ਉਹ ਸਾਲਾ ਕਦੀ ਕਦੀ ਪ੍ਰੋ ਮੈਕਸ ਹੀ ਕਰ ਦਿੰਦਾ ਗਾ। ਓ ਗੱਲਾਂ ਦੇ ਦੌਰਾਨ ਆ ਗਈ ਚਾਹ।
ਖੰਘ ਲੱਗ।